ਹੋ ਗਈ ਪੀਆਰਟੀਸੀ ਵਾਲਿਆਂ ਦੀ, ਕਿਉਂਕਿ ਥੋੜੇ ਦਿਨ ਪਹਿਲਾਂ ਤਸੱਲੀ ਵੀ ਤਾਂ ਕਰਾਈ ਸੀ। ਹੋ ਗਿਆ ਸੀ ਨਾ ਪੰਜਾਬ ਸਾਰਾ ਜਾਮ। ਮਾਂ ਦੀ ਧੀ ਕੋਈ ਨਾ ਕੋਈ ਪੰਗਾ ਖੜਾ ਕਰਦੀ ਹੋ ਰਹਿੰਦੀ ਹੈ।
ਬਾਤ ਤਾਂ ਸਹੀ ਹੈ।
ਫਿਲਮ ਜੀ ਆ ਰਹੀ ਸੀ ਨਾ ਇਹਦੀ ਐਮਰਜੈਂਸੀ, ਪਹਿਲਾਂ ਤਾਂ ਬੰਗਲਾਦੇਸ਼ ਦੇ ਵਿੱਚ ਬੇਇੱਜ਼ਤੀ ਕਰਾ ਕੇ ਬਹਿ ਗਈ। ਕਹਿੰਦੇ ਬਿਨਾਂ ਆਰਸੀ ਤੇ ਡਰਾਈਵਿੰਗ ਕਰਨ ਤੇ ਭੁਗਤਣਾ ਪੈ ਸਕਦਾ ਮੋਟਾ ਚਲਾਨ। ਸਾਨੂੰ ਤਾਂ ਜਿਵੇਂ ਪਤਾ ਹੀ ਨਹੀਂ ਸੀ। ਜੀਵਨ ਸਾਥੀਆਂ ਦੇ ਲਈ ਕਹਿੰਦੇ ਓਪਨ ਵਰਕ ਪਰਮਿਟ ਦੇ ਨਿਯਮਾਂ ਦੇ ਵਿੱਚ ਸੋਧ ਕੀਤੀ ਗਈ ਹੈ। ਅੱਛਾ, ਓਪਨ ਵਰਕ ਪਰਮਿਟ ਦਾ ਕੋਈ ਰੌਲਾ ਹੈ। ਉਹ ਤਾਂ ਚਲੋ ਠੀਕ ਹੈ, ਜਿਹਨਾਂ ਦਾ ਕੋਈ ਜੀਵਨ ਸਾਥੀ ਹੈ ਨਹੀਂ ਉਹ ਕੀ ਕਰਨਗੇ? ਓਹੋ, ਅੱਜ ਤਾਂ ਨਾ ਮੋਢਾ ਹੀ ਬੜਾ ਦੁਖੀ ਜਾਂਦਾ। ਮੈਂ ਨਹੀਂ ਸੀ ਬਚਣੀ ਅੱਜ, ਅੱਜ ਨਹੀਂ ਸੀ ਜੁਗਨੀ ਹੋਣੀ, ਅੱਜ ਤਾਂ ਪਤਾ ਨਹੀਂ ਮੈਂ ਕਿੱਥੇ ਹੋਣਾ ਸੀ।
ਅੱਛਾ।
ਮੇਰੇ ਤਾਂ ਆਉਂਦੀ ਆਉਂਦੀ ਦੇ ਅੱਜ ਮੋਟਰਸਾਈਕਲ ਵਿੱਚ ਵੱਜਿਆ। ਬਸ ਮੈਂ ਤਾਂ ਬਚ ਗਈ ਦੁਆਵਾਂ ਕਰਕੇ। ਮੈਂ ਕਾਹਲੀ 'ਚ ਸੀਗੀ, ਮੈਨੂੰ ਆਏਂ ਸੀ ਵਾ ਤੁਹਾਡੇ ਕੋਲੇ ਆਉਣਾ ਤੇ ਖਬਰਾਂ ਫਰਾਈ ਕਰਨੀਆਂ ਤੇ ਤੁਹਾਡਾ ਜੀ ਨਹੀਂ ਲੱਗਿਆ ਹੋਣਾ, ਇਸ ਕਰਕੇ ਮੈਂ ਕਾਹਲੀ 'ਚ ਆਈ ਤੇ ਮੇਰੀ ਸਕੂਟੀ ਗਈ ਰਸਤੇ ਦੇ ਵਿੱਚ ਠੋਕ ਤੇ ਮੇਰਾ ਮੋਢਾ ਰਿਹਾ ਹੁਣ ਦੁੱਖ, ਤੇ ਹੁਣ ਮੈਂ ਕੀ ਕਰਾਂ। ਪਰ ਮੈਂ ਇੱਕ ਚੀਜ਼ ਦਾ ਅੰਦਾਜ਼ਾ ਲਾ ਲਿਆ ਭਾਈ ਵੀ ਕਾਹਲੀ ਨਾਲੋਂ ਦੇਰ ਭਲੀ।
ਬਾਤ ਤਾਂ ਸਹੀ ਹੈ।
ਜੇ ਅੱਜ ਕਿਤੇ ਕੰਮ ਵੱਧ ਜਾਂਦਾ, ਅੱਜ ਤੁਹਾਡੀ ਜੁਗਨੀ ਨਹੀਂ ਸੀ ਇੱਥੇ ਹੋਣੀ, ਫਿਰ ਤੁਸੀਂ ਮੈਨੂੰ ਮਿਸ ਕਰਦੇ ਰਹਿਣਾ ਸੀ, ਆਪਾਂ ਨਹੀਂ ਸੀ ਅੱਜ ਮਿਲਣਾ। ਰੋਡ ਹਾਦਸੇ ਨਾ ਵੈਸੇ ਸੱਚੀ ਬਹੁਤ ਜ਼ਿਆਦਾ ਹੋ ਰਹੇ ਨੇਗੇ, ਜਿਵੇਂ ਧੁੰਦ ਹੋਈ ਪਈ ਹੈ ਤੇ ਉਵੇਂ ਬਹੁਤ ਖਬਰਾਂ ਇਹੋ ਜਿਹੀਆਂ ਆ ਰਹੀਆਂ। ਭਾਈ ਥੋੜਾ ਜਿਹਾ ਧਿਆਨ ਨਾਲ ਚੱਲਿਆ ਕਰੋ, ਕਿਉਂਕਿ ਜਿਵੇਂ ਮੈਂ ਕਿਹਾ ਹੁਣ ਮੇਰਾ ਤਾਂ ਮੋਢਾ ਦੁਖ ਰਿਹਾ, ਬਚਾਅ ਹੋ ਗਿਆ, ਤੇ ਇਹ ਨਹੀਂ ਪਤਾ ਵੀ ਬਾਅਦ ਚੋਂ ਕੀ ਕੰਮ ਵੱਧ ਜੇ, ਹਨਾ। ਸੋ ਥੋੜੀ ਜਿਹੀ ਸਮਝਦਾਰੀ ਨਾਲ। ਸੋ ਅੱਜ ਆਪਾਂ ਖਬਰਾਂ ਪੜ੍ਹ ਲਈਏ ਵੀ ਕੀ ਇਹਨਾਂ ਨੇ ਲਾਇਆ, ਥੋੜਾ ਜਿਹਾ ਧਿਆਨ ਨਾਲ। ਸੋ ਆਹ ਕੀ ਕਹਿੰਦੇ ਨੇ, ਪੰਜਾਬ 'ਚ ਮੁਫਤ ਸਫ਼ਰ ਕਰਨ ਵਾਲੀਆਂ ਬੀਬੀਆਂ ਨੂੰ ਲੱਗ ਗਈ ਮੌਜ। ਅੱਛਾ, ਇਹ ਕੀ ਕਹਿ ਰਹੇ ਨੇ? ਮਤਲਬ ਵੀ ਹੁਣ ਘਰੋਂ ਲੈ ਕੇ ਆਇਆ ਕਰੂ ਪੀਆਰਟੀਸੀ ਚੱਕ ਕੇ ਬੀਬੀਆਂ ਨੂੰ? ਉਦਾਂ ਤਾਂ ਬੀਬੀਆਂ ਨੂੰ ਖੜੀਆਂ ਨੂੰ ਦੇਖ ਕੇ ਐਂ ਭੱਜਦੇ ਨੇ ਕਿ ਜਿਵੇਂ ਚੋਰ ਪੁਲਿਸ ਕੋਲੋਂ ਦੀ ਡਰ ਕੇ ਭੱਜਦਾ ਹੁੰਦਾ ਹੈਗਾ। ਇਹ ਪੀਆਰਟੀਸੀ ਪਿੱਟਦੀ ਰੋਂਦੀ ਤੁਰੀ ਜਾਂਦੀ ਹੈ। ਉਹ ਨਹੀਂ ਹੁੰਦਾ ਕਹਿੰਦੇ ਆ ਗਈ ਰੋਡਵੇਜ਼ ਦੀ ਲਾਰੀ, ਨਾ ਕੋਈ ਸੀਸਾ ਨਾ ਕੋਈ ਬਾਰੀ, ਵਿਚਾਰੀਆਂ ਇਦਾਂ ਹੀ ਫਿਰਦੀਆਂ ਰਹਿੰਦੀਆਂ। ਪਰ ਹੁਣ ਖਾਸ ਗੱਲ ਕੀ ਹੋਈ ਕਿ ਕਹਿੰਦੇ ਵੀ ਪੀਆਰਟੀਸੀ ਦੇ ਵਿੱਚ ਕਹਿੰਦੇ 500 ਬੱਸਾਂ ਹੋਰ ਪਾਉਣੀਆਂ ਹੈਗੀਆਂ ਤੇ ਜਿਹੜਾ ਪਨਬੱਸ ਹੈ ਉਹਦੇ ਵਿੱਚ ਵੀ 432 ਦੇ ਨੇੜੇ ਤੇੜੇ ਬੱਸਾਂ ਪਾ ਦੇਣੀਆਂ। ਉਹ ਪਤਾ ਹੀ ਹੈ ਹੁਣ ਦੇਖੋ ਭਰ ਕੇ ਤਾਂ ਇਦਾਂ ਜਾਂਦੀ ਹੈ ਜਿਵੇਂ ਤੂੜੀ ਵਾਲੇ ਕੋਠੇ ਦੀ ਤਰ੍ਹਾਂ ਜਾਂਦੀ ਹੁੰਦੀ ਹੈ ਬੱਸ। ਹੁਣ ਬੰਦੇ ਵਿਚਾਰੇ ਕੀ ਕਰਨ? ਸੋ ਭਾਈ ਆਏਂ ਨਾ ਕਰਿਆ ਕਰੋ, ਬੀਬੀਆਂ ਨੂੰ ਵੀ ਪੁੱਛ ਲਿਆ ਕਰੋ, ਫਰਕ ਜਿਹਾ ਬਾਹਲਾ ਹੀ ਕਰਦੇ ਨੇ। ਤੇ ਨਾਲੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਭਾਈ ਇਹ ਤਾਂ ਬੰਦਿਆਂ ਦੀ ਤਨਖਾਹ ਵੀ ਵਧਾ ਰਹੇ ਨੇ, ਪਰ ਬੱਲੇ ਬੱਲੇ ਹੋ ਗਈ ਪੀਆਰਟੀਸੀ ਵਾਲਿਆਂ ਦੀ, ਕਿਉਂਕਿ ਥੋੜੇ ਦਿਨ ਪਹਿਲਾਂ ਤਸੱਲੀ ਵੀ ਤਾਂ ਕਰਾਈ ਸੀ। ਹੋ ਗਿਆ ਸੀ ਨਾ ਪੰਜਾਬ ਸਾਰਾ ਜਾਮ।
ਕਹਿੰਦੇ ਡੱਲੇਵਾਲ ਦੀ ਹਮਾਇਤ ਦੇ ਵਿੱਚ 111 ਕਿਸਾਨਾਂ ਨੇ ਮਰਨ ਵਰਤ ਕੀਤਾ ਸ਼ੁਰੂ। ਕਿਆ ਬਾਤ ਹੈ ਜੀ, ਤੁਸੀਂ ਇੰਨੇ ਭੁੱਖੇ ਰਹਿ ਕਿਵੇਂ ਜਾਂਦੇ ਹੋ ਡੱਲੇਵਾਲ ਸਾਹਿਬ, ਮੈਨੂੰ ਇਹ ਤਾਂ ਦੱਸੋ। ਤੇ 111 ਕਿਸਾਨ ਉਹਨਾਂ ਨੇ ਵੀ ਨਾਲ ਸ਼ੁਰੂ ਕਰਤਾ। ਮੇਰੇ ਤਾਂ ਢਿੱਡ ਦੇ ਵਿੱਚ ਨਾ ਚੂਹੇ ਤੁਣਕ ਤੁਣਕ ਤਾਰਾ ਰਾਰਾ ਕਰੀ ਜਾਂਦੇ ਨੇ ਵੀ ਮੈਂ ਕਦੋਂ ਪ੍ਰੋਗਰਾਮ ਖਤਮ ਕਰਾਂ ਤੇ ਕਦੋਂ ਕੁਝ ਫਰਾਈ ਕਰਕੇ ਖਾਵਾਂ। ਬੜਾ ਜਿਗਰਾ ਬਾਬਾ ਜੀ ਤੁਹਾਡਾ ਤਾਂ, ਕਮਾਲ ਹੈ। ਹੁਣ ਕੰਗਣਾ ਦਾ ਕੀ ਰੌਲਾ ਪੈ ਗਿਆ? ਇਹ ਮਾਂ ਦੀ ਧੀ ਕੋਈ ਨਾ ਕੋਈ ਪੰਗਾ ਖੜਾ ਕਰਦੀ ਹੋ ਰਹਿੰਦੀ ਹੈ।
ਬਾਤ ਸਹੀ ਹੈ।
ਫਿਲਮ ਜੀ ਆ ਰਹੀ ਸੀ ਨਾ ਇਹਦੀ ਐਮਰਜੈਂਸੀ, ਪਹਿਲਾਂ ਤਾਂ ਬੰਗਲਾਦੇਸ਼ ਦੇ ਵਿੱਚ ਬੇਇੱਜ਼ਤੀ ਕਰਾ ਕੇ ਬਹਿ ਗਈ, ਉਹ ਕਹਿੰਦੇ ਲੱਗਣੀ ਨੀ, ਤੇ ਹੁਣ ਪੰਜਾਬ 'ਚ ਵੀ ਰੌਲਾ ਪਿਆ ਖੜਾ। ਰੌਲਾ ਕੀ ਪੈ ਗਿਆ? ਕਹਿੰਦੇ SGPC ਨੇ, ਆਂਟੀ ਜੀ ਹੌਲੀ ਬੋਲਿਆ ਕਰੋ, ਇੱਕ ਤਾਂ ਮੇਰਾ ਪ੍ਰੋਗਰਾਮ ਖਰਾਬ ਕਰ ਦਿੰਦੇ ਹੋ ਤੁਸੀਂ। ਆਂਟੀ ਵੀ ਨਾ ਲੋਟ ਹੀ ਨਹੀਂ ਆਉਂਦੀ, ਇੱਕ ਤਾਂ ਮੈਂ ਤੇ ਫਰਾਈ ਕਰਨ ਨੂੰ ਬੈਠੀ ਹੁੰਦੀ ਆ, ਉਲਟਾ ਆਂਟੀ ਦੇ ਝਾੜੂ ਪੋਚੇ ਨਹੀਂ ਲੋਟ ਆਉਂਦੇ ਹੈਗੇ। ਚਲ ਕੋਈ ਗੱਲ ਨਹੀਂ, ਮੈਨੂੰ ਕੀ।
ਅੱਛਾ।
ਮੈਂ ਤਾਂ ਗੱਲ ਕਰ ਰਹੀ ਸੀ ਕੰਗਣਾ ਰਣੌਤ ਦੀ ਫਿਲਮ ਦੀ। ਭਾਈ ਐਮਰਜੈਂਸੀ ਨਾ ਰਿਲੀਜ਼ ਹੋ ਜਾਣੀ ਹੈ ਤੇ ਉਹ ਕਹਿੰਦੇ ਵੀ ਕਿ ਵੀ ਪੰਜਾਬ ਦੇ ਵਿੱਚ ਇਹਨੂੰ ਬੈਨ ਕਰਾ ਲਓ। ਕੰਗਣਾ ਵੈਸੇ ਇੱਕ ਗੱਲ ਦੱਸਾਂ, ਤੂੰ ਜਿੰਨੀ ਆਪਣੀ ਬੋਲੀ ਨਾਲ ਆਪਦੀ ਬੇਇੱਜ਼ਤੀ ਕਰਾਈ ਨਾ, ਓਨਾ ਹੀ ਤੇਰਾ ਵਿਰੋਧ ਹੋ ਰਿਹਾ। ਸੋ ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲਿਆ ਕਰ, ਇਹ ਜ਼ਬਾਨ ਤੇਰੀ ਹੈ, ਕਿਸੇ ਹੋਰ ਦੀ ਤਾਂ ਹੈ ਨਹੀਂ। ਸੋ ਹੁਣ SGPC ਦੇ ਪ੍ਰਧਾਨ ਧਾਮੀ ਸਾਹਿਬ ਨੇ ਕਿਹਾ, CM ਮਾਨ ਸਾਹਿਬ ਨੂੰ ਪੱਤਰ ਲਿਖਿਆ, ਕਹਿੰਦੇ ਪੰਜਾਬ 'ਚ ਫਿਲਮ ਬੈਨ ਹੋਣੀ ਚਾਹੀਦੀ ਹੈ ਤੇ ਚੱਲਣੀ ਚਾਹੀਦੀ, ਨਹੀਂ ਤਾਂ ਫਿਰ ਕੰਮ ਖਰਾਬ ਹੋਊਗਾ। ਸੋ ਹੁਣ ਦੇਖਦੇ ਹਾਂ ਸਿਨੇਮਾ ਘਰਾਂ ਦੇ ਵਿੱਚ ਲੋਕ ਜਾਂਦੇ ਨੇ ਕਿ ਫਿਰ ਧਰਨੇ ਲੱਗਦੇ ਨੇ। ਵੈਸੇ ਕੰਗਣਾ ਥੋੜਾ ਜਿਹਾ ਬਚ ਕੇ ਰਿਹਾ ਕਰ, ਹੁਣ ਤੈਨੂੰ ਪੰਜਾਬ ਸਰਕਾਰ ਤੋਂ ਨਾ ਕਿਤੇ ਪਵੇ ਮੰਗਣਾ, ਹਨਾ। ਸੋ ਅਗਲੀ ਖਬਰ ਦੀ ਸ਼ੁਰੂਆਤ ਕਰਦੇ ਹਾਂ ਜੀ। ਅੱਛਾ, ਕਹਿੰਦੇ ਬਿਨਾਂ ਆਰਸੀ ਤੇ ਡਰਾਈਵਿੰਗ ਕਰਨ ਤੇ ਭੁਗਤਣਾ ਪੈ ਸਕਦਾ ਮੋਟਾ ਚਲਾਨ। ਸਾਨੂੰ ਤਾਂ ਜਿਵੇਂ ਪਤਾ ਹੀ ਨਹੀਂ ਸੀ। ਪਤਾ ਸੱਚੀ ਨਹੀਂ ਹੈਗਾ, ਇੱਥੇ ਤਾਂ ਆਏਂ ਫਿਰਦੇ ਹੁੰਦੇ ਨੇ ਬਿਨਾਂ ਲਾਇਸੈਂਸ ਤੋਂ ਤੁਰੇ। ਆਰਸੀ ਦੇ ਇਹਨਾਂ ਨੂੰ ਸਵਾਹ ਪਤਾ ਹੋਣਾ, ਮੋਟਰਸਾਈਕਲ, ਸਕੂਟੀ, ਕਾਰ ਤਾਂ ਕਿਸੇ ਹੋਰ ਦੀ ਚੱਕੀ ਹੁੰਦੀ ਹੈ। ਆ ਇੱਕ ਨਿੱਕੇ ਨਿੱਕੇ ਜਵਾਕ ਜੇ ਨਹੀਂ ਲੋਟ ਆਉਂਦੇ, ਐਡੀ ਉਮਰ ਨਹੀਂ ਹੁੰਦੀ ਵੀ ਐਲੀਜੀਬਲ ਹੁੰਦੇ ਨਹੀਂ ਆ ਚਲਾਉਣ ਨੂੰ। ਘਰ ਦੇ ਵੀ ਇਦਾਂ ਦੇ ਆ, ਕਹਿ ਦਿੰਦੇ ਨੇ ਕਿ ਲੈ ਜਾ ਲੈ ਜਾ ਚਲਾ ਜਾ, ਸਾਡਾ ਕਿਹੜਾ ਛੱਡਦਾ। ਤੇ ਇਹ ਕੀ ਕਰਦੇ ਨੇ, ਨਿੱਕੀ ਨਿੱਕੀ ਉਮਰ ਦੇ ਆਏ ਤੁਰੇ ਫਿਰਦੇ ਹੁੰਦੇ ਨੇ ਸੜਕਾਂ ਤੇ, ਆਏਂ ਤੁਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਉੱਧਰੋਂ ਪਿਓ ਦਾ ਤਾਂ ਪਤਾ ਨਹੀਂ, ਰਾਹ 'ਚ ਮਾਮੇ ਟੱਕਰ ਗਏ ਨਾ ਤਸੱਲੀ ਕਰਾ ਦੇਣਗੇ ਤੁਹਾਡੀ। ਫਿਰ ਨਾ ਕਿਉਂ ਵੀ ਜੁਰਮਾਨਾ ਭਰਨਾ ਪੈ ਗਿਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਖੈਰ ਅਗਲੀ ਖਬਰ ਵੱਲ ਆਉਂਦੇ ਹਾਂ। ਵਾਲ ਵੂਲ ਸੈੱਟ ਨੇ ਮੇਰੇ? ਹਾਂ ਠੀਕ ਹੈ ਠੀਕ ਹੈ। ਟਿਕਟੌਕ ਅਮਰੀਕਾ ਦੇ ਵਿੱਚ ਬੈਨ, 19 ਜਨਵਰੀ ਤੋਂ ਸੇਵਾਵਾਂ ਬੰਦ।
ਅੱਛਾ।
ਉਹ ਯਾਰ ਸਾਨੂੰ ਕੀ, ਜੋ ਮਰਜ਼ੀ ਕਰੋ, ਅਸੀਂ ਤਾਂ ਆਪ ਮਸਾਂ ਟੱਕਰੀ ਹੈ। ਸਾਡੇ ਤਾਂ ਨੌਜਵਾਨ ਪਾਗਲ ਕਰਤੇ ਟਿਕਟੌਕ ਨੇ। ਸਾਡੇ ਕੋਲ ਨਾ ਕਰਿਆ ਕਰੋ ਇਹੋ ਜਿਹੀਆਂ ਖਬਰਾਂ। ਟਿਕਟੌਕ ਟਿਕਟੌਕ ਲਾਈ ਹੋਈ ਹੈ, ਹੈਂ। ਹੁਣ ਆ ਨਵਾਂ ਰੌਲਾ ਚੱਲ ਪਿਆ, ਹੁਣ ਸਨੈਪਚੈਟ ਸਨੈਪਚੈਟ ਹੋਈ ਪਈ ਹੈ, ਇੰਸਟਾ ਇੰਸਟਾ ਹੋਈ ਪਈ ਹੈ। ਸੋਸ਼ਲ ਮੀਡੀਆ ਤੇ ਪੱਟੇ ਪਏ ਨੇ ਲੋਕ। ਪਰ ਫੇਸਬੁੱਕ ਚਲਾਉਣੀ ਨਾ ਜ਼ਰੂਰ ਭੁੱਲਿਓ ਤੇ ਨਾਲੇ ਟਿਕਟੌਕ ਤੇ ਸਾਨੂੰ ਦੇਖ ਲਿਆ ਕਰੋ।
ਅੱਛਾ।
हमको सिखा रिया है।
ਆਹ ਮੈਂ ਕੀ ਸੁਣ ਰਹੀ ਹਾਂ ਜੀ? ਕਹਿੰਦੇ ਕੇਜਰੀਵਾਲ ਕੋਲ ਸਿਰਫ 50,000 ਦੀ ਨਗਦੀ ਤੇ ਪਤਨੀ ਦੇ ਨਾਂ ਤੇ ਘਰ ਤੇ ਕਾਰ।
ਓ।
ਪੱਕੀ ਗੱਲ ਹੈ ਕੇਜਰੀਵਾਲ ਸਾਹਿਬ? ਫਿਰ ਐਵੇਂ ਥੋੜੀ ਈਡੀ ਦੀਆਂ ਰੇਡਾਂ, ਸੀਬੀਆਈ ਦੀਆਂ, ਇਹ ਕਦੋਂ ਪੈ ਰਹੀਆਂ ਸੀਗੀਆਂ, ਮੈਨੂੰ ਇਹ ਨਹੀਂ ਸਮਝ ਆਈ। ਪਰ ਵੈਸੇ ਕੇਜਰੀਵਾਲ ਸਾਹਿਬ, ਤੁਹਾਡਾ ਸੀਐਮ ਬਣਿਆ ਦਾ ਫਾਇਦਾ ਕੀ ਜੇ ਤੁਸੀਂ ਇੰਨੇ ਪੈਸੇ ਕਮਾਏ ਨੇਗੇ, ਹੈ? ਤੁਹਾਡੇ ਨਾਲੋਂ ਵਧੀਆ ਤਾਂ ਡੋਲੀ ਚਾਏ ਵਾਲੇ ਹੀ ਕਮਾ ਲੈਂਦਾ। ਛੱਡ ਦਿਓ ਤੁਸੀਂ, ਰਹਿਣ ਦਿਓ, ਕੋਈ ਫਾਇਦਾ ਨਹੀਂ। ਕਮਾਲ ਦੀ ਗੱਲ ਹੈ, ਕੇਜਰੀਵਾਲ ਸਾਹਿਬ ਨੇ ਉਹੀ ਕਰਤਾ। ਅੱਛਾ, ਹੁਣ ਆਪਾਂ ਥੋੜੀ ਜਿਹੀ ਬਾਹਰਲੀ ਗੱਲ ਵੀ ਕਰ ਲਈਏ। ਕਹਿੰਦੇ ਟਰੂਡੋ ਦੇ ਅਸਤੀਫੇ ਤੋਂ ਬਾਅਦ ਕੈਨੇਡਾ ਤੋਂ ਆਈ ਗੁੱਡ ਨਿਊਜ਼। ਆਈਫੋਨ ਤਾਂ ਨਹੀਂ ਆ ਰਿਹਾ ਕਿਤੇ? ਆਈਫੋਨ ਤਾਂ ਚੱਲ ਕੀ ਆਉਣਾ, ਖਬਰ ਕੋਈ ਵੈਸੇ ਚੰਗੀ ਹੋਈ ਆ। ਕਹਿੰਦੇ ਭਾਰਤੀਆਂ ਦੀ ਲੋਟਰੀ ਲੱਗ ਗਈ। ਲੋਟਰੀ ਮਤਲਬ ਡਾਲਰਾਂ ਦੇ ਵਿੱਚ।
ਅੱਛਾ।
ਜੀਵਨ ਸਾਥੀਆਂ ਦੇ ਲਈ ਕਹਿੰਦੇ ਓਪਨ ਵਰਕ ਪਰਮਿਟ ਦੇ ਨਿਯਮਾਂ ਦੇ ਵਿੱਚ ਸੋਧ ਕੀਤੀ ਗਈ ਹੈ। ਅੱਛਾ, ਓਪਨ ਵਰਕ ਪਰਮਿਟ ਦਾ ਕੋਈ ਰੌਲਾ ਹੈ। ਉਹ ਤਾਂ ਚਲੋ ਠੀਕ ਹੈ, ਜਿਹਨਾਂ ਦਾ ਕੋਈ ਜੀਵਨ ਸਾਥੀ ਹੈ ਨਹੀਂ, ਉਹ ਕੀ ਕਰਨਗੇ? ਜਿਹੜੇ ਛੜੇ ਮਲੰਗ ਤੁਰੇ ਫਿਰਦੇ ਨੇ, ਹੈ, ਉਹ ਕਿਵੇਂ ਆਪਣੇ ਜੀਵਨ ਸਾਥੀ ਨੂੰ ਵਰਕ ਪਰਮਿਟ ਦਿਵਾਉਣਗੇ? ਤੁਸੀਂ ਛੜੇ ਹੋ, ਵਿਆਹ ਨਹੀਂ ਹੋਇਆ, don't worry, ਤੁਹਾਨੂੰ ਇਹ ਵੀ ਇੱਕ ਗੱਲ ਦੱਸਦੀ ਹੈ, ਤੁਹਾਡਾ ਹੱਲ ਪੂਰਾ ਅਸੀਂ ਕਰ ਦੇਣਾ। ਕਹਿੰਦੇ ਜੀਵਨ ਸਾਥੀ ਨਹੀਂ ਹੈਗਾ ਤਾਂ ਪਰਵਾਹ ਨਾ ਕਰੋ, ਤੁਸੀਂ ਜਾਓ ਭਾਈ NRI marriage bureau ਵਾਲਿਆਂ ਦੇ, ਨੰਬਰ ਤੁਹਾਨੂੰ ਮੈਂ ਦਿੱਤਾ ਹੋਇਆ ਸਕਰੀਨ ਤੇ। ਸੋ ਮੈਨੂੰ ਲੱਗਦਾ ਹੈ ਅੱਜ ਲਈ ਇੰਨਾ ਕੁ ਜ਼ਿਆਦਾ ਕਾਫੀ ਹੈ, ਹੈ ਨਾ? ਸੋ ਚੱਲੀਏ ਫਿਰ। ਚਲੋ। ਮੈਂ ਤਾਂ ਆਪ ਜਾਣਾ ਸੀਗਾ ਤੇ ਮੈਨੂੰ ਫੋਨ ਆ ਗਿਆ। ਹੈਲੋ, ਅੱਛਾ ਅੱਛਾ ਅੱਛਾ, ਆ ਗਈ, ਆ ਗਈ, ਆ ਗਈ। ਚਲੋ ਚੰਗਾ ਜੀ, ਬਾਏ, ਫਿਰ ਮਿਲਦੇ ਆ ਕੱਲ ਨੂੰ ਸ਼ਾਮੀ 5 ਵਜੇ ਤੇ ਅੱਜ ਦਾ ਪ੍ਰੋਗਰਾਮ ਦੇਖਣਾ ਨਾ ਭੁੱਲਣਾ। ਚਲੋ ਚਲੋ ਚਲੋ, ਛੇਤੀ ਚੱਲੋ, ਲੇਟ ਹੋ ਗਏ।